ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਸੋ ਮੇਰੀ ਵੀਡੀਓ ਨੂੰ ਚੱਲਦੀ ਚੱਲਦੀ ਇੰਨਾ ਕੁ ਸ਼ੇਅਰ ਕਰ ਦਿਓ। ਮੇਰੀ ਇਹ ਵੀਡੀਓ ਸਿਰਫ ਅੰਮ੍ਰਿਤਪਾਲ ਸਿੰਘ ਮਹਿਰੋਂ ਵਾਸਤੇ ਆ। ਕਈਆਂ ਨੇ, ਮੇਰੇ ਰਿਸ਼ਤੇਦਾਰਾਂ ਨੇ ਇਹ ਕਹਿਣਾ ਵੀ ਇਹ ਵਿਊ ਲੈਣ ਵਾਸਤੇ ਜਾਂ ਦੁਨੀਆ 'ਚ ਫੇਮ ਭਾਲਦਾ, ਪਰ ਮੈਂ ਪਹਿਲਾਂ ਵੀ ਦੱਸਿਆ ਵੀ ਮੈਂ ਜਿਹਦੇ ਨਾਲ ਖੜਦਾ ਨਾ, ਭਾਵੇਂ ਉਹਦੀ ਦੁਨੀਆ ਦੁਸ਼ਮਣ ਹੋ ਜਾਏ, ਫਿਰ ਮੈਂ ਉਹਦੇ ਨਾਲ ਹਿੱਕ ਠੋਕ ਕੇ ਖੜਦਾ। ਉਹ ਜ਼ਰੂਰੀ ਨਹੀਂ ਵੀ ਸਾਡੇ ਵਿਚਾਰ ਰਲਣ। ਵਿਚਾਰ ਮਤਭੇਦ ਇਹ ਜ਼ਿੰਦਗੀ ਦਾ ਹਿੱਸਾ ਵਾ, ਇਹ ਚੱਲਦੇ ਰਹਿਣੇ ਆ, ਲੇਕਿਨ ਬੁਰੇ ਵਕਤ ਵਿੱਚ ਖੜਨਾ ਇਹ ਸਿੱਖਾਂ ਦੇ ਹਿੱਸੇ ਆਇਆ। ਔਰ ਮਹਾਰਾਜ ਨੇ ਵੀ ਸਾਨੂੰ ਆਖਿਆ, ਸਾਡੇ ਆਪਸੀ ਮਤਭੇਦ ਭੁਲਾ ਕੇ ਸਾਨੂੰ ਜਦੋਂ ਕੋਈ ਸੰਘਰਸ਼ ਵਿੱਢਿਆ ਜਾਵੇ, ਉਹਦਾ ਹਿੱਸਾ ਬਣਨਾ ਚਾਹੀਦਾ। ਤਾਂ ਆਪਾਂ ਸਿੰਘ ਆ, ਇਹ ਨਹੀਂ ਵੀ ਆਪਾਂ ਸਿੰਘ ਨੂੰ ਮੁਸੀਬਤ ਦੇ ਵਿੱਚ ਛੱਡ ਕੇ ਤੇ ਆਪਾਂ ਪਾਸੇ ਤੇ ਬਹਿ ਕੇ ਤਾੜੀਆਂ ਮਾਰ ਕੇ ਹੱਸੀਏ। ਉਹਨਾਂ ਬੇਗੈਰਤ ਬੰਦਿਆਂ ਵਿੱਚ ਮਾਨ ਨਹੀਂ ਆਉਂਦਾ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਆਪਾਂ ਵੱਡੇ ਵੱਡੇ ਇਕੱਠ ਕਰਕੇ ਵਿਖਾਏ, ਲੰਗਰ ਵੀ ਆਪਾਂ ਕਰੋੜਾਂ ਰੁਪਈਆਂ ਦੇ ਲਾ ਦਿੱਤੇ, ਬਹੁਤ ਵਧੀਆ ਗੱਲ ਆ। ਤੇ ਸਮੇਂ-ਸਮੇਂ ਦੇ ਨਾਲ ਪੰਜਾਬ ਦੇ ਵਿੱਚੋਂ ਆਪਾਂ ਹੀਰੇ ਵੀ ਗਵਾਏ। ਜਿਹੜੇ ਹੀਰੇ ਗਵਾਚ ਗਏ ਆ, ਉਹ ਤੇ ਕਦੇ ਮਿਲਣੇ ਨਹੀਂ ਆ। ਬਾਕੀ ਭਾਈ ਸਾਨੂੰ ਤੁਸੀਂ ਇਹਨਾਂ ਇਸ ਲੈਵਲ ਦੇ ਇਸ ਯੋਗ ਨਹੀਂ ਸਮਝਦੇ ਵੀ ਅਸੀਂ ਪੰਥ ਦੇ ਸੇਵਾਦਾਰ ਆ। ਨਾ ਸਮਝੋ, ਅਸੀਂ ਇਸ ਚੀਜ਼ ਸਮਝਾਉਣ ਦੇ ਵਿੱਚ ਆਪਣੇ ਆਪ ਨੂੰ ਫਰਜ਼ ਵੀ ਨਹੀਂ ਸਮਝਦੇ ਆਪਣਾ ਵੀ ਤੁਹਾਨੂੰ ਸਮਝਾਈਏ। ਨਾ ਕਿ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਮੈਂ ਕਦੀ ਬੈਠਾ, ਨਾ ਕਦੀ ਖਲੋਤਾ, ਨਾ ਕਦੀ ਉਹਦੇ ਨਾਲ ਵਿਚਾਰ ਹੋਈ। ਇੱਕ ਦਿਨ ਉਹਦੇ ਨਾਲ ਫਤਿਹ ਦੀ ਸਾਂਝ ਹੋਈ ਸੀ, ਉਹ ਵੀ ਕਿਸੇ ਬੰਦੇ ਦੇ ਨੰਬਰ ਤੋਂ। ਲੇਕਿਨ ਉਸ ਬੰਦੇ ਦੀ ਰਾਤ ਮੈਂ ਵੀਡੀਓ ਵੇਖੀ, ਬਹੁਤ ਰੋ ਰਿਹਾ ਸੀ, ਕੁਰਲਾ ਰਿਹਾ ਸੀ, ਉਹਨੇ ਬੜੀਆਂ ਦਹੱਥਰਾਂ ਮਾਰੀਆਂ। ਮੇਰੇ ਹਿਸਾਬ ਦੇ ਨਾਲ ਇੰਨੇ ਬੰਦੇ ਉਹ ਨਹੀਂ ਰੋਏ ਹੋਣੇ ਜਿਨ੍ਹਾਂ ਦੀਆਂ ਭੈਣਾਂ ਦੇ ਨਾਲ ਬਲਾਤਕਾਰ ਹੋਇਆ ਉਹ, ਕਿਉਂਕਿ ਬੇਗੈਰਤ ਹੋ ਚੁੱਕੇ ਲੋਕ ਆ। ਅੱਜ ਕੱਲ੍ਹ ਕੰਮ ਸਿਸਟਮ ਲੋਕਾਂ ਨੇ ਇਹ ਚਲਾ ਲਿਆ, ਪਹਿਲਾਂ ਰਿਸ਼ਤਾ ਬਣਾਓ, ਫਿਰ ਪੰਜ ਸੱਤ ਦਸ ਲੱਖ ਲੈ ਕੇ ਚੁੱਪ ਕਰਕੇ ਬਹਿ ਜਾਓ। ਇਹ ਲੋਕਾਂ ਦਾ ਇੱਕ ਧੰਦਾ। ਉਹ ਧੰਦੇ ਵਾਲੇ ਲੋਕ ਜਿਹੜੇ ਆ, ਉਹ ਚੁੱਪ ਕਰਕੇ ਬਹਿ ਜਾਂਦੇ ਆ, ਬਹਾਦਰ ਲੋਕ ਮਰਨ ਦੀ ਧਾਰ ਕੇ ਤੁਰ ਪੈਂਦੇ ਆ। ਅੰਮ੍ਰਿਤਪਾਲ ਮਹਿਰੋਂ ਦੇ ਕੋਲ ਉਹ ਬੀਬੀ ਗਈ, ਉਹਨਾਂ ਜਾ ਕੇ ਆਪਣੀ ਗੱਲਬਾਤ ਦੱਸੀ, ਹੋਰ ਵੀ ਬੀਬੀਆਂ ਨਿਕਲ ਆਈਆਂ, ਉਹਨਾਂ ਚੋਂ ਕਈ ਮੁੱਕਰਨਾ ਵੀ ਸ਼ੁਰੂ ਹੋ ਗਿਆ, ਯਾਨੀ ਕਿ ਸਾਰੇ ਦਾ ਸਾਰਾ ਨਿਸ਼ਾਨਾ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਹੋ ਗਿਆ। ਸੋ ਵੀਰ ਅੰਮ੍ਰਿਤਪਾਲ ਸਿੰਘ ਮਹਿਰੇ ਨੂੰ ਮਹਿਰੋਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਵੇਖ ਤੂੰ ਸਾਡਾ ਛੋਟਾ ਭਰਾ, ਤੇਰੇ ਨਾਲ ਹਿੱਕ ਠੋਕ ਕੇ ਖੜੇ ਆ। ਤੈਨੂੰ ਅੱਗੇ ਵੀ ਦੱਸਿਆ ਤੇ ਹੁਣ ਵੀ ਇਹ ਕਹਿੰਦਾ, ਮੈਂ ਰਾਤ ਜਦੋਂ ਵੀਡੀਓ ਵੇਖੀ, ਕਾਫੀ ਟਾਈਮ ਹੋ ਚੁੱਕਾ ਸੀ ਤੇ ਤੇਰਾ ਨੰਬਰ ਮੇਰੇ ਕੋਲ ਕੋਈ ਨਹੀਂ, ਨਹੀਂ ਤੇ ਮੈਂ ਤੈਨੂੰ ਸਿੱਧਾ ਫੋਨ ਹੀ ਲਾਉਣਾ ਸੀ, ਮੈਂ ਵੀਡੀਓ ਬਣਾਉਣੀ ਨਹੀਂ, ਕਿਉਂਕਿ ਵੀਡੀਓ ਪਾ ਕੇ ਮੈਂ ਕੋਈ ਫੇਮ ਨਹੀਂ ਭਾਲਣਾ ਚਾਹੁੰਦਾ। ਮੈਂ ਗੁਪਤ ਪਹਿਰੇ 'ਚ ਤੇਰੇ ਨਾਲ ਬਚਨ ਕਰਨਾ ਚਾਹੁੰਦਾ ਸੀ। ਮਿੱਤਰ ਪਿਆਰਿਆ, ਤੇਰੇ ਨਾਲ ਕੋਈ ਖੜੇ ਜਾਂ ਨਾ ਖੜੇ, ਤੈਨੂੰ ਅੱਗੇ ਵੀ ਕਿਹਾ ਵੀ ਤੇਰਾ ਵੱਡਾ ਭਰਾ ਖੜਾ ਵਾ, ਤੇਰੀ ਪਿੱਠ ਤੇ ਹੱਥ ਹੋਊਗਾ, ਤੈਨੂੰ ਰਹਿਣ ਸਹਿਣ ਦੀ ਜਿੱਦਾਂ ਦਾ ਵੀ ਸਮਾਂ ਆਊਗਾ ਹਰ ਚੀਜ਼ ਦਾ ਪ੍ਰਬੰਧ ਕਰਾਂਗੇ, ਤੇ ਭਾਵੇਂ ਸੈਂਟਰ ਆ ਜੇ ਤੇ ਭਾਵੇਂ ਜਿਹੜਾ ਮਰਜ਼ੀ ਆ ਜੇ, ਜਿੰਨਾ ਚਿਰ ਤੇਰੇ ਨਾਲ ਖੜਾਂਗੇ ਹਿੱਕ ਠੋਕ ਕੇ ਖੜਾਂਗੇ, ਆਵਾਜ਼ ਮਾਰਨੀ। ਤੇ ਬਾਕੀ ਜਿਹੜੀਆਂ ਤੂੰ ਕਿਹਾ ਨਾ ਸ਼੍ਰੋਮਣੀ ਕਮੇਟੀ ਜਾਂ ਐਸਜੀਪੀਸੀ ਦੂਜੇ ਤੀਜੇ, ਸਿਰ ਮੁੰਨੀਆਂ ਵਾ।
ਤੇ ਜਿਹੜੀਆਂ ਜਥੇਬੰਦੀਆਂ ਤੇ ਤੂੰ ਆਸ ਲੈਣ ਆਸ ਰੱਖਣ ਡਿਆ ਨਾ, ਇਹ ਸਭ ਸੁੱਤੇ ਪਏ ਲੋਕ ਆ। ਜੇ ਜਥੇਬੰਦੀਆਂ ਸੁੱਤੀਆਂ ਨਾ ਨਾ ਹੋਣ, ਸ਼੍ਰੋਮਣੀ ਕਮੇਟੀ ਸੁੱਤੀ ਨਾ ਹੋਵੇ, ਤੇ ਹਜ਼ਾਰਾਂ ਭੈਣਾਂ ਸਾਨੂੰ ਫੋਨ ਕਰਕੇ ਇਹ ਨਾ ਆਖਣ ਵੀ ਸਾਡੇ ਮਸਲੇ ਹੱਲ ਕਰਾ ਦਿਓ। ਅੱਜ ਵੀ ਮੈਂ ਮਸਲਾ ਹੱਲ ਕਰਾਉਣ ਵਾਸਤੇ ਸ਼ਾਹਕੋਟ ਜਾ ਰਿਹਾ। ਸੋ ਇਸ ਕਰਕੇ ਇਹਨਾਂ ਬੇਗੈਰਤ ਲੋਕਾਂ ਦੀ ਆਸ ਲਾਹ। ਇਹ ਸੁੱਤੇ ਲੋਕ ਆ, ਵਿਕੇ ਲੋਕ ਆ, ਇਹਨਾਂ ਦਾ ਸਰਕਾਰ ਤੋਂ ਬਿਨਾਂ ਨਹੀਂ ਚੱਲ ਸਕਦਾ। ਜਿੱਥੇ ਤੱਕ ਮੈਨੂੰ ਲੱਗਦਾ ਤੈਨੂੰ ਨਿਸ਼ਾਨਾ ਬਣਾਇਆ ਗਿਆ, ਟਾਰਗੇਟ ਕੀਤਾ ਗਿਆ। ਇਹ ਬੀਬੀਆਂ ਵੀ ਮੇਰੇ ਹਿਸਾਬ ਨਾਲ ਸਰਕਾਰ ਦੀਆਂ ਹੀ ਆ, ਤੇ ਕਿਉਂਕਿ ਜਿਹੜਾ ਬੰਦਾ ਇੱਕ ਠੋਕ ਕੇ ਗੱਲ ਕਰੂਗਾ, ਜਿਹੜਾ ਸੱਚਾਈ ਦੀ ਗੱਲ ਕਰੂਗਾ, ਉਹਨੂੰ ਦੱਬਣ ਵਾਸਤੇ ਸਰਕਾਰਾਂ ਸਮੇਂ-ਸਮੇਂ ਤੇ ਕੋਈ ਨਾ ਕੋਈ ਚਾਲ ਚੱਲਦੀਆਂ ਰਹੀਆਂ। ਉਹਦੇ ਵਿੱਚ ਕੋਈ ਛੋਟਾ ਅਫਸਰ ਵੀ ਹੋ ਸਕਦਾ, ਉਹਦੇ ਵਿੱਚ ਕੋਈ ਵੱਡਾ ਅਫਸਰ ਵੀ ਹੋ ਸਕਦਾ। ਹਰ ਕਿਸੇ ਨੂੰ ਇਹ ਹੁੰਦਾ ਵੀ ਮੇਰੇ ਮੋਢੇ ਤੇ ਸਟਾਰ ਤੋਂ ਵੱਧ ਲੱਗ ਜਾਣ। ਬਾਕੀ ਇਸ ਕਹਾਣੀ ਤੇ ਰੱਬ ਜਾਣਦਾ ਵੀਰ ਮੇਰਿਆ, ਘਬਰਾਉਣਾ ਨਹੀਂ, ਰੋਣਾ ਨਹੀਂ। ਜੇ ਜੂਝਣ ਵਾਲੇ ਲੋਕ ਹੀ ਰੋਣ ਲੱਗ ਪਏ ਤੇ ਫਿਰ ਆਪਾਂ ਵਕਤ ਦਾ ਸਾਹਮਣਾ ਕਿੱਦਾਂ ਕਰਾਂਗੇ? ਵੱਡੀਆਂ ਵੱਡੀਆਂ ਮੁਸ਼ਕਲਾਂ ਆਉਣੀਆਂ ਆਪਣੇ ਤੇ, ਅਜੇ ਤੇ ਕੁਝ ਵੀ ਨਹੀਂ ਆਇਆ। ਆਪਾਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਬੜੇ ਬੜੇ ਘੱਲੂਘਾਰੇ ਝੱਲੇ ਆ, ਜਿਨ੍ਹਾਂ ਦਾ ਬਾਣਾ ਪਾਇਆ ਨਾ ਉਹਨਾਂ ਨੇ ਕਿਤੇ ਚਮਕੌਰ ਦੀ ਗਲੀ ਦੇ ਵਿੱਚ ਤਰਤਾਲੀ ਜਾਣਿਆਂ ਦਾ ਜਥਾ ਹੀ ਦਸ ਲੱਖ ਦਾ ਮੁਕਾਬਲਾ ਕੀਤਾ। ਹੁਣ ਇਕੱਠ ਤੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਬੜਾ ਹੀ ਹੌਲੀ ਹੌਲੀ ਕਰਕੇ ਜਦੋਂ ਮੁਸੀਬਤ ਆਈ ਤੇ ਸਭ ਵਿੱਚੋਂ ਤਿੱਤਰ ਬਿੱਤਰ ਹੋ ਗਏ, ਤਾਂ ਰਹਿ ਗਏ ਤਰਤਾਲੀ ਜਿਹੜੇ ਇਕੱਠ ਹੋ ਕੇ ਉੱਥੇ ਖੜੇ। ਹਜ਼ਾਰ ਕੁ ਦਾ ਕਾਫਲਾ ਸ਼ਹੀਦ ਹੋ ਗਏ, ਬਾਕੀ ਉਹਨਾਂ ਚੋਂ ਜਿਹੜੇ ਬਚੇ ਉਹਨਾਂ ਇਕੱਠ ਹੋ ਕੇ ਮੁਕਾਬਲਾ ਕੀਤਾ। ਤੇ ਮਹਾਰਾਜ ਨੇ ਮਾਛੀਵਾੜਾ ਦੇ ਜੰਗਲ 'ਚ ਬਹਿ ਕੇ ਨਾ ਤੇ ਸੁੱਖ ਸਾਡੀ ਮੰਗੀ ਸੀ, ਤੇ ਮਹਾਰਾਜ ਨੂੰ ਆਖਿਆ ਕੋਈ ਗੱਲ ਨਹੀਂ, ਤੇਰੇ ਭਾਣੇ ਦੇ ਅੰਦਰ ਆ ਮੈਂ, ਪਰ ਮੇਰਾ ਪੰਥ ਜਿਹੜਾ ਉਹ ਵਸਣਾ ਚਾਹੀਦਾ, ਹਰਿਆ ਭਰਿਆ ਰਹਿਣਾ ਚਾਹੀਦਾ। ਅਸੀਂ ਉਹਦੇ ਪੋਤੇ ਆ ਜਿਹਨੇ ਮੁਸੀਬਤਾਂ ਝੱਲੀਆਂ, ਤੇ ਮੁਸੀਬਤਾਂ ਦਾ ਸਾਹਮਣਾ ਕਰਨ ਵਾਲਿਆਂ ਦੇ ਪੁੱਤ ਕਦੀ ਮੁਸੀਬਤਾਂ ਤੋਂ ਘਬਰਾਇਆ ਨਹੀਂ ਕਰਦੇ। ਇਹ ਸਾਥ ਛੱਡ ਕੇ ਭੱਜਣ ਵਾਲਿਆਂ ਦਾ ਕਰਕੇ ਥੋੜਾ ਰੋਣਾ ਆਪਾਂ। ਹਿੱਕ ਠੋਕ ਕੇ ਤੇਰੇ ਨਾਲ ਖੜੇ ਆ, ਤੂੰ ਜਿੱਥੇ ਮਰਜ਼ੀ ਆਵਾਜ਼ ਮਾਰ ਲਈ, ਜਦੋਂ ਮਰਜ਼ੀ ਰਾਤ ਦੇ ਬਾਰਾਂ ਵਜੇ ਫੋਨ ਕਰ ਲਈ, ਦੋ ਵਜੇ ਕਰ ਲਈ, ਜਿੱਥੇ ਕਵੇਂਗਾ ਤੈਨੂੰ ਆਪ ਮਿਲਾਂਗੇ ਆ ਕੇ। ਪਰ ਆਵਾਜ਼ ਮਾਰੇ ਤੋਂ ਬਿਨਾਂ ਤੈਨੂੰ ਪਤਾ ਮੈਨੂੰ ਵੀ ਗੰਦੀ ਬਿਮਾਰੀ ਹੈ, ਜਿੰਨਾ ਚਿਰ ਕੋਈ ਆਵਾਜ਼ ਨਾ ਮਾਰੇ ਮੈਂ ਓਨਾ ਚਿਰ ਮਗਰ ਨਹੀਂ ਤੁਰਦਾ। ਬਾਕੀ ਇਹ ਆ ਵੀ ਜੇ ਤੇਰੇ ਨਾਲ ਖੜ ਗਿਆ, ਭਾਵੇਂ ਦੁਨੀਆ ਦੁਸ਼ਮਣ ਹੋ ਜੇ, ਆਪਣੇ ਭਰਾ ਦੀ ਪਿੱਠ ਨਹੀਂ ਲੱਗਣ ਦਿੰਦਾ। ਇਹ ਗਰੰਟੀ ਮੇਰੀ ਆ। ਭਾਵੇਂ ਮੇਰਾ ਰਹਿੰਦਾ ਕੁਛ ਰਵੇ ਤੇ ਭਾਵੇਂ ਸਾਰਾ ਕੁਝ ਦਾਅ ਤੇ ਲਾਉਣਾ ਪੈ ਜੇ, ਪਰ ਤੇਰੀ ਪਿੱਠ ਨਹੀਂ ਲੱਗਣ ਦਿੰਦਾ। ਕਿਉਂਕਿ ਜੇ ਅੱਜ ਅਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਤੇਰੇ ਨਾਲ ਨਾ ਨਾ ਖੜੇ ਤੇ ਬੜੀ ਵੱਡੀ ਬਗੈਰਤੀ ਦਾ ਕਲੰਕ ਸਾਡੇ ਮੱਥੇ ਤੇ ਲੱਗ ਜਾਣਾ। ਕਿਉਂਕਿ ਮਾਝੇ ਵਾਲੇ ਆ, ਜਜ਼ਬਾਤੀ ਬੰਦੇ ਆ। ਦਸਵੇਂ ਪਾਤਸ਼ਾਹ ਨੇ ਕਿਹਾ ਇਹ ਬੰਦਾ ਸਿਆਂ ਜਿੰਨਾ ਮਰਜ਼ੀ ਤਕੜਾ ਤੂੰ, ਜਿੰਨਾ ਮਰਜ਼ੀ ਬਹਾਦਰ ਤੂੰ, ਤੇਰੇ ਤੇ ਮਾਣ ਆ, ਪਰ ਇੱਕ ਗੱਲ ਚੇਤਾ ਰੱਖੀ, ਜਿੰਨਾ ਚਿਰ ਮਾਝੇ ਵਾਲੇ ਨਾ ਆ ਜਾਂਦੇ ਓਨਾ ਚਿਰ ਹੱਲਾ ਨਾ ਕਰੀਂ। ਮਾਝੇ ਵਾਲਿਆਂ ਨੇ ਮਰਨ ਮੌਤ ਹੀ ਮੰਗੀ ਆ। ਇਹ ਕਰਕੇ ਹੀ ਉਹਨਾਂ ਲਈ ਖੜਦੇ ਆ, ਉਹਨਾਂ ਲਈ ਲੜਦੇ ਆ, ਉਹਨਾਂ ਲਈ ਮਰਦੇ ਆ, ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ ਜਿਹੜੇ ਪੰਥ ਦਾ ਦਰਦ ਰੱਖਦੇ ਆ। ਬੇਗੈਰਤ ਬੰਦਿਆਂ ਵਾਸਤੇ ਮੈਂ ਕਦੇ ਵਾਸਤੇ ਵੀ ਇਹ ਲਾਈਵ 'ਚ ਨਹੀਂ ਆ ਕੇ ਕਹਿਣਾ ਸੀ ਮਦਦ ਕਰੋ ਉਹਦੀ, ਪਰ ਮੈਂ ਤੇਰੇ ਵਾਸਤੇ ਕਰਕੇ ਵਾਰ-ਵਾਰ ਮੇਰਾ ਦਿਲ ਕਹਿੰਦਾ ਵੀ ਯਾਰ ਇਹ ਹੀਰਾ ਗਵਾ ਨਾ ਲਈਏ।
ਜਿਹੜੇ ਕੰਮ ਤੂੰ ਕਰ ਰਿਹਾ, ਇਹ ਕੰਮ ਸ਼ਾਇਦ ਜਿਹੜੇ ਪੰਥ ਦੇ ਆਗੂ ਬਣੇ ਫਿਰਦੇ ਆ, ਇਹਨਾਂ ਨੂੰ ਕਰਨੇ ਚਾਹੀਦੇ, ਨਾ ਕੋਠੀਆਂ ਕਾਰਾਂ ਵੱਡੀਆਂ ਕਰਨੀਆਂ ਬਗੈਰਤਾਂ ਨੇ। ਹੁਣ ਜਿਹੜੇ ਵੱਡੇ ਵੱਡੇ ਇਕੱਠ ਆ, ਉਹਨਾਂ ਸਾਰਿਆਂ ਨੂੰ ਇੱਕ ਮੈਂ ਗੱਲ ਕਹਿਣਾ ਵੀ ਵੇਖੋ, ਮੈਂ ਤੇ ਨਾ ਤੇ ਇਕੱਠ ਕੀਤੇ, ਨਾ ਮੈਨੂੰ ਇਕੱਠਾਂ ਤੇ ਯਕੀਨ ਆ ਕੋਈ। ਮੈਨੂੰ ਇੰਨਾ ਪਤਾ ਵੀ ਜਿੰਨੇ ਕੁ ਲੋਕ ਖੜਨ ਵਾਲੇ ਹੁੰਦੇ, ਉਹ ਕਿਹੜੇ ਹੁੰਦੇ, ਉਹ ਮੈਨੂੰ ਪਤਾ ਵਾ। ਬਾਕੀ ਹੁਣ ਮੁੱਕ ਦੀ ਗੱਲ ਇਹ ਆ ਵੀ ਜਿਹੜਾ ਸਮਾਂ ਆ ਰਿਹਾ, ਉਹ ਸਮੇਂ ਨੂੰ ਥੰਮਣ ਵਾਸਤੇ ਸਾਨੂੰ ਇੱਕ ਹੋਣ ਦੀ ਲੋੜ ਹੈ। ਬਾਕੀ ਆਪਣੇ ਜਿਹੜੇ ਮੈਨੂੰ ਮਾੜਾ ਕਹਿਣਾ, ਚੰਗਾ ਕਹਿਣਾ, ਉਹ ਤੁਹਾਡੀ ਆਪਣੀ ਇੱਛਾ ਹੁੰਦੀ ਹੈ, ਕਿਉਂਕਿ ਹਰ ਕਿਸੇ ਬੰਦੇ ਨੂੰ ਹੱਕ ਹੁੰਦਾ ਬੋਲਣ ਦਾ, ਵਿਰੋਧ ਕਰਨ ਦਾ। ਜਿਹੜੇ ਵਿਰੋਧੀ ਹੁੰਦੇ, ਮੈਂ ਉਹਨਾਂ ਦਾ ਜ਼ਿਆਦਾ ਉਹਨਾਂ ਦਾ ਧਿਆਨ ਨਹੀਂ ਦਿੰਦਾ ਉਹਨਾਂ ਵੱਲ। ਮੈਨੂੰ ਲੋਕ ਮਾੜਾ ਕਹਿੰਦੇ, ਮੈਂ ਉਹਨਾਂ ਦਾ ਵੀ ਧਿਆਨ ਨਹੀਂ ਦਿੰਦਾ। ਮੈਂ ਉੱਤੇ ਨੰਬਰ ਪਾਇਆ ਹੁੰਦਾ ਵੀ ਜਿਹਦੇ ਕਿਸੇ ਦੇ ਜਾਰੇ ਚੁੰਮਣੇ ਲੜਨਗੇ, ਆਪੇ ਫੋਨ ਕਰ ਲੂਗਾ, ਸਿੱਧਾ ਡਾਇਰੈਕਟ ਮਿਲ ਲਵਾਂ। ਕਿਹੜੀ ਗੱਲ ਆ, ਆਪਾਂ ਕਿਹੜੇ ਅਮਰੀਕਾ 'ਚ ਰਹਿੰਦੇ ਵੀ ਵੀਜ਼ਾ ਲੈ ਕੇ ਆਉਣਾ ਪੈਣਾ। ਬਾਕੀ ਭਾਈ ਇਹਨਾਂ ਗੱਲਾਂ ਨੂੰ ਬਾਅਦ ਚ ਕਰਾਂਗੇ। ਹੁਣ ਮੇਰੀ ਵੀਡੀਓ ਨੂੰ ਜਿਹੜਾ ਇੰਨਾ ਕੁ ਸ਼ੇਅਰ ਕਰ ਦਿਓ ਵੀ ਅੰਮ੍ਰਿਤਪਾਲ ਮਹਿਰੋਂ ਤੱਕ ਪਹੁੰਚਾ ਦਿਓ, ਵੀ ਉਹਨੂੰ ਇਹ ਗੱਲ ਦੱਸ ਦਿਓ ਵੀ ਤੇਰਾ ਭਰਾ ਤੇਰੇ ਮਗਰ ਖੜਾ ਵਾ, ਤੇਰੀ ਪਿੱਠ ਨਹੀਂ ਲੱਗਣ ਦਿੰਦੇ। ਰਹਿਣ ਸਹਿਣ ਦਾ ਜਿੱਦਾਂ ਦਾ ਵੀ ਪ੍ਰਬੰਧ ਕਰਨਾ ਪਊਗਾ ਨਾ, ਵੱਡੀ ਤੋਂ ਵੱਡੀ ਮੁਸੀਬਤ ਆ ਜੇ, ਤੇਰੀ ਪਿੱਠ ਨਹੀਂ ਲੱਗਣ ਦਿੰਦੇ ਜਿੰਨਾ ਚਿਰ ਸਾਡੇ ਸਾਹ ਚੱਲਦੇ ਆ। ਇਹ ਤੇਰੇ ਨਾਲ ਵਾਅਦਾ। ਫੋਨ ਕਰ ਲਈ ਅਠਾਨਵੇਂ ਸੱਤ ਇੱਕੀ ਉਣਹੱਤਰ ਅੱਠ ਪਚਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।